ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਕਾਬਿਲ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਆਪ ਦੇਸ਼ ਵਿਦੇਸ਼ ਦੀ ਧਰਤੀ ਤੇ ਵਸਦੀਆਂ ਹੋਈਆਂ ਸੰਗਤਾਂ ਦੇ ਮਿੱਠੇ ਪਿਆਰੇ ਹੁੰਗਾਰੇ ਸਹਿਯੋਗ ਦੇ ਨਾਲ Ajit WebTV ਦੇ ਵੱਲੋਂ ਜੋ Gurbani Vichar ਤਹਿਤ ਗੁਰਬਾਣੀ ਸੰਦੇਸ਼ ਉਪਦੇਸ਼ ਆਪ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਆਪਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਚਾਰਨ ਕੀਤਾ ਸ਼ਬਦ ਵਿਚਾਰਨ ਦਾ ਯਤਨ ਕਰ ਰਹੇ ਹਾਂ। ਕਰੋ ਕਿਰਪਾ, ਬਖਸ਼ੋ ਅਸੀਸ। ਵਿਚਾਰ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਸਾਹਿਬੇ ਕਮਾਲ ਕਿਰਪਾਲੂ ਪਿਤਾ ਬਾਦਸ਼ਾਹ ਦਰਵੇਸ਼ ਪੁੱਤਰਾਂ ਦੇ ਦਾਨੀ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਦੋਵੇਂ ਹੱਥ ਜੋੜ ਸੀਸ ਨਿਵਾ ਕੇ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੌ ਅੰਗ ਉੱਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਦਰਜ ਸ਼ਬਦ ਆਸਾ ਮਹੱਲਾ ਪਹਿਲਾ, ਜਿਸ ਦੇ ਪਹਿਲੇ ਪਦੇ ਦੀ ਆਪਾਂ ਵਿਚਾਰ ਕੀਤੀ ਸੀ। ਅੱਜ ਰਹਾਉ ਦਾ ਬੰਦ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਕਹਿੰਦੇ ਐ ਮੇਰੀ ਮਾਂ, ਸੋ ਕਿਉ ਵਿਸਰੈ ਮੇਰੀ ਮਾਏ। ਜਿਸ ਮਾਲਕ ਨੂੰ ਆਖਿਆ ਸੀ ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਤੇ ਭੂਖੈ ਖਾਏ ਚੱਲੀਐ ਦੂਖ। ਹੁਣ ਰਹਾਉ ਦੇ ਬੰਦ ਵਿੱਚ ਜਦੋਂ ਪਤਾ ਲੱਗਾ ਨਾ ਉਹ ਮਾਲਕ ਐਸਾ, ਉਹਦੇ ਲਈ ਫਿਰ ਇੱਕ ਤੜਫ ਪੈਦਾ ਹੋਈ ਹੈ। ਸੋ ਕਿਉ ਵਿਸਰੈ ਮੇਰੀ ਮਾਏ, ਐ ਮੇਰੀ ਮਾਂ, ਐਸਾ ਮਾਲਕ ਜਿਹਨੇ ਮੈਨੂੰ ਸਭ ਕੁਝ ਦਿੱਤਾ, ਜਿਹਨੇ ਮੈਨੂੰ ਇਹ ਮਨੁੱਖਾ ਜਨਮ ਦਿੱਤਾ, ਜਿਹਨੇ ਮੈਨੂੰ ਇਸ ਧਰਤੀ ਤੇ ਭੇਜਿਆ, ਜਿਹਨੇ ਮਾਤ ਪਿਤਾ ਦਿੱਤੇ, ਪਰਿਵਾਰ ਦਿੱਤਾ, ਸੰਸਾਰ ਵਿਖਾਇਆ, ਉਹ ਮਾਲਕ ਕਿਉਂ ਵਿਸਰੇ? ਇੱਕ ਬਚਨ ਆਪਾਂ ਪੜ੍ਹਦੇ ਹਾਂ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਕਹਿੰਦੇ ਉਸ ਮਾਲਕ ਨੂੰ ਕਿਉਂ ਭੁੱਲੀਏ, ਉਹ ਕਿਉਂ ਮੈਨੂੰ ਵਿਸਰੇ? ਉਹ ਨਹੀਂ ਮੈਨੂੰ ਭੁੱਲਣਾ ਚਾਹੀਦਾ। ਸਦਾ ਮੇਰੇ ਚੇਤੇ ਵਿੱਚ ਰਵੇ, ਸਦਾ ਮੇਰੀ ਯਾਦ ਵਿੱਚ ਰਵੇ, ਸਦਾ ਮੈਂ ਉਹਦੀ ਇਬਾਦਤ ਵਿੱਚ ਰਵਾਂ, ਉਹਦੀ ਬੰਦਗੀ ਵਿੱਚ ਰਵਾਂ, ਉਹਦੀ ਆਰਾਧਨ ਵਿੱਚ ਰਵਾਂ। ਮਹਾਰਾਜ ਕਹਿੰਦੇ ਮੈਨੂੰ ਕਦੇ ਨਾ ਭੁੱਲੇ। ਔਰ ਜਿਉਂ-ਜਿਉਂ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਸਿਮਰੀਏ, ਤਿਉਂ-ਤਿਉਂ ਸਦਾ ਕਾਇਮ ਰਹਿਣ ਵਾਲਾ ਮਾਲਕ ਮਨ ਵਿੱਚ ਆ ਵਸਦਾ। ਜਿਹੜਾ ਇਹ ਬਚਨ ਕਿਹਾ ਨਾ, ਸਾਚਾ ਸਾਹਿਬ ਸਾਚੈ ਨਾਇ। ਜਿਵੇਂ ਜਿਵੇਂ ਉਸ ਮਾਲਕ ਦੀ, ਸੱਚੇ ਸਾਹਿਬ ਦੀ ਵਡਿਆਈ ਅਸੀਂ ਕਰਦੇ ਹਾਂ, ਜੋ ਆਪ ਸੱਚਾ ਹੈ, ਜਿਹਦਾ ਨਾਮ ਵੀ ਸੱਚਾ ਹੈ। ਕਹਿੰਦੇ ਉਹ ਮੈਨੂੰ ਕਦੇ ਵਿਸਰਨਾ ਨਹੀਂ ਚਾਹੀਦਾ, ਮੈਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਉਹ ਸਦਾ ਮੇਰੀ ਯਾਦ ਵਿੱਚ ਰਵੇ, ਮੇਰੇ ਚੇਤੇ ਵਿੱਚ ਰਵੇ, ਮੈਂ ਉਹਨੂੰ ਕਦੇ ਵਿਸਾਰਾਂ ਨਾ। ਤਾਂ ਹੀ ਅਰਦਾਸਾਂ ਕੀਤੀਆਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ। ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ। ਕਹਿੰਦੇ ਮੇਰੇ ਮੈਨੂੰ ਚਾਅ ਮੈਂ ਦਿਨ ਰਾਤ ਤੇਰੇ ਗੁਣ ਗਾਉਂਦਾ ਰਵਾਂ, ਉਹ ਮੈਨੂੰ ਕਦੇ ਭੁੱਲੇ ਨਾ, ਕਿਉਂਕਿ ਮੈਨੂੰ ਇਹ ਸਮਝ ਆ ਗਈ ਜਿੱਦਣ ਉਹ ਵਿਸਰਦਾ ਹੈ ਤਾਂ ਮੈਂ ਖੁਆਰ ਹੁੰਦਾ ਹਾਂ, ਦੁਖੀ ਹੁੰਦਾ ਹਾਂ। ਟੋਡੀ ਰਾਗ ਵਿੱਚ ਸ਼ਬਦ ਹੈ, ਹਰ ਬਿਸਰਤ ਸਦਾ ਖੁਆਰੀ, ਪ੍ਰਭ ਚਿੱਤ ਆਏ ਤਾਂ ਕੈਸੀ ਭੀੜ। ਮਹਾਰਾਜ ਕਹਿੰਦੇ ਉਹ ਮਾਲਕ ਚੇਤੇ ਵਿੱਚ ਆਵੇ ਤੇ ਫਿਰ ਕੈਸੀ ਭੀੜ, ਫਿਰ ਭੀੜ ਨਹੀਂ ਹੁੰਦੀ, ਕੋਈ ਦੁੱਖ ਨਹੀਂ ਹੁੰਦਾ। ਪੀੜਾ ਉਦੋਂ ਹੀ ਹੈ ਜਦੋਂ ਉਸ ਮਾਲਕ ਦਾ ਨਾਮ ਚੇਤੇ ਵਿੱਚ ਨਹੀਂ ਹੈ, ਯਾਦ ਨਹੀਂ ਹੈ। ਕਹਿੰਦੇ ਜਿਸ ਦਾਤੇ ਨੇ ਮੈਨੂੰ ਸਭ ਕੁਝ ਦਿੱਤਾ, ਹੁਣ ਚੇਤੇ ਕਰਨ ਦਾ ਇੱਕ ਢੰਗ ਹੈ, ਤਰੀਕਾ ਹੈ ਉਸ ਮਾਲਕ ਨੂੰ। ਸਾਹਿਬ ਕਹਿੰਦੇ ਕਿਸੇ ਵਸਤੂ ਵੱਲ ਵੀ ਵੇਖੇ ਉਸ ਮਾਲਕ ਦਾ ਸ਼ੁਕਰਾਨਾ ਕਰ। ਧੀਆਂ ਪੁੱਤਰਾਂ ਵੱਲ ਵੇਖਦਾ ਹੈ, ਘਰ ਪਰਿਵਾਰ ਵੱਲ ਵੇਖਦਾ, ਆਪਣੇ ਸਰੀਰ ਵੱਲ ਵੇਖਦਾ ਹੈ, ਤੈਨੂੰ ਚਾਰ ਲੋਕ ਜਾਣਦੇ ਉਹਨਾਂ ਵੱਲ ਤੱਕਦਾ, ਸਭ ਦੇ ਵੇਖਦੇ ਆ। ਮਾਲਕ ਦਾ ਸ਼ੁਕਰ ਕਰ ਉਹਦੀ ਇਬਾਦਤ ਵਿੱਚ, ਉਹਦੀ ਬੰਦਗੀ ਵਿੱਚ ਜੁੜ ਕੇ। ਅਗਲਾ ਬਚਨ ਹੈ ਦੂਸਰੇ ਪਦੇ ਦਾ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਸਾਚੇ ਨਾਮ ਕੀ ਤਿਲ ਵਡਿਆਈ, ਤਿਲ ਸ਼ਬਦ ਜਿਹੜਾ ਨਾ, ਆਪ ਗੁਰਬਾਣੀ ਵਿੱਚ ਪੈਮਾਨੇ ਵੇਖੋਗੇ, ਤਿਲ ਭਰ, ਰੱਤੀ ਭਰ, ਰੱਤੀ ਸ਼ਬਦ ਵੀ ਗੁਰਬਾਣੀ ਚ ਆਇਆ। ਇਹ ਛੋਟੀ ਤੋਂ ਛੋਟੀ ਕੋਈ ਜਦੋਂ ਉਦਾਹਰਨ ਦੇਣੀ ਹੋਵੇ ਵੀ ਛੋਟੀ ਤੋਂ ਛੋਟੀ ਚੀਜ਼ ਦੀ, ਤਾਂ ਤਿਲ ਸ਼ਬਦ ਵਰਤਿਆ ਹੈ। ਤਿਲ, ਤਿਲ ਆਪ ਜੀ ਨੇ ਵੇਖੇ ਹੋਣਗੇ, ਔਰ ਜਿਨ੍ਹਾਂ ਤਿਲਾਂ ਦੇ ਵਿੱਚੋਂ ਖਾਸ ਕਰਕੇ ਤੇਲ ਵੀ ਕੱਢਿਆ ਜਾਂਦਾ, ਕਈ ਵਾਰੀ ਅਸੀਂ ਘਰ ਵਰਤੋਂ ਦੇ ਕਈ ਕੰਮਾਂ ਦੇ ਵਿੱਚ ਉਹਨਾਂ ਤਿਲਾਂ ਨੂੰ ਜਿਹੜਾ, ਤਿਲਾਂ ਦੀ ਕਿਉਂਕਿ ਖੇਤੀ ਹੁੰਦੀ ਹੈ, ਆਪ ਜੀ ਆਸਾ ਕੀ ਵਾਰ ਪੜ੍ਹੋਗੇ, ਉੱਥੇ ਤਿਲਾਂ ਦਾ ਪਹਿਲੀ ਜਿਹੜੀ ਪੌੜੀ ਆ ਨਾ, ਉਹਦੇ ਨਾਲ ਜਿਹੜਾ, ਕਿਉਂਕਿ ਤਿੰਨ ਸ਼ਲੋਕ ਹੈ ਪਹਿਲੀ ਪੌੜੀ ਨਾਲ, ਜਿਹੜਾ ਅਖੀਰਲਾ ਸ਼ਲੋਕ ਹੈ ਗੁਰੂ ਨਾਨਕ ਸਾਹਿਬ ਦਾ, ਉਹਦੇ ਵਿੱਚ ਉਦਾਹਰਨ ਆਈ ਆ, ਨਾਨਕ ਗੁਰੂ ਨਾ ਚੇਤਣੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁਣਿਆ ਅੰਦਰ ਖੇਤ। ਉੱਥੇ ਵੀ ਤਿਲ ਸ਼ਬਦ ਆਇਆ। ਇੱਕ ਤਿਲ ਕਿਉਂਕਿ ਆਪਾਂ ਕਈ ਵਾਰੀ ਬੰਦੇ ਦੇ ਸਰੀਰ ਤੇ ਕੋਈ ਇਸ ਤਰ੍ਹਾਂ ਹੁੰਦਾ ਉਹਨੂੰ ਤਿਲ ਕਹਿ ਦਿੰਦੇ ਹਾਂ, ਲੇਕਿਨ ਇਹ ਤਿਲ ਉਸ ਤੋਂ ਹੈ ਜਿਹੜਾ ਮਿੰਤੀ ਲਈ ਛੋਟਾ ਜਿਹਾ ਦਾਣਾ। ਕਹਿੰਦੇ ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਉਸ ਮਾਲਕ ਦੇ ਨਾਮ ਦੀ ਜਿਹੜੀ ਵਡਿਆਈ ਆ ਨਾ, ਕਹਿੰਦੇ ਤਾਂ ਉਹ ਅੱਗੇ ਨਾਲੋਂ ਘੱਟ ਨਹੀਂ ਜਾਂਦੀ, ਭਾਵੇਂ ਉਹਨੂੰ ਕਿੰਨਾ ਉਸ ਮਾਲਕ ਦੀ ਵਡਿਆਈ ਜਿਹੜੀ ਹੈ ਨਾ ਕਰੀਏ, ਆਖ ਥੱਕੇ ਕੀਮਤ ਨਹੀਂ ਪਾਈ। ਸਭ ਆਖ ਆਖ ਕੇ ਥੱਕ ਗਏ, ਪਰ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਉਹਦਾ ਤਿਲ ਮਾਤਰ ਰਤੀ ਜਿਤਨੀ ਵੀ ਮਹਿਮਾ ਬਿਆਨ ਕਰਕੇ ਸਾਰੇ ਜੀਵ ਜਿਹੜੇ ਨੇ ਥੱਕ ਗਏ, ਪਰ ਜੇ ਵੇਖਿਆ ਵੀ ਕਿੰਨਾ ਕਿਹਾ ਗਿਆ, ਕਹਿੰਦੇ ਕੁਛ ਵੀ ਨਹੀਂ, ਉਹਦੀ ਤਾਂ ਮਹਿਮਾ ਹੋਈ। ਅਸੀਂ ਤਾਂ ਉਸ ਮਾਲਕ ਦੀ ਬਣਾਈ ਜਿਹੜੀ ਕਾਇਨਾਤ ਹੈ ਉਹਦੇ ਵਿੱਚੋਂ ਅਜੇ ਇਹ ਨਹੀਂ ਵੇਖ ਸਕੇ ਵੀ ਇਸ ਧਰਤੀ ਤੇ ਜਾਂ ਇਸ ਬ੍ਰਹਿਮੰਡ ਦੇ ਵਿੱਚ ਕਿੰਨੇ ਗ੍ਰਹਿ ਨੇ, ਕਿੰਨੇ ਪਲੈਨਟ ਨੇ। ਖੋਜ ਹੁੰਦੀ ਹੈ ਇੱਥੇ ਹੈ ਜੀ, ਇੱਥੇ ਆ ਕੁਝ ਹੈ, ਲੇਕਿਨ ਨਹੀਂ, ਉਸ ਮਾਲਕ ਦੇ ਪਸਾਰੇ ਦਾ ਹੀ ਪਾਰਾਵਾਰ ਨਹੀਂ ਹੈ। ਆਖ ਥੱਕੇ ਕੀਮਤ ਨਹੀਂ, ਆਖ ਆਖ ਕੇ ਥੱਕ ਗਏ, ਬਹੁਤ ਲੋਕਾਂ ਨੇ ਆਖਿਆ, ਪਰ ਕਹਿੰਦੇ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਫਿਰ ਇੱਕ ਨਾਲ ਬਚਨ ਕਹਿੰਦੇ ਆ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਕਹਿੰਦੇ ਜੇ ਕੋਈ ਸਭ ਉਸ ਦੀ ਵਡਿਆਈ ਜਿਹੜੀ ਕਰਨ ਤੇ ਐਸਾ ਨਹੀਂ ਹੈ ਬਈ ਕਈ ਵਾਰੀ ਹੁੰਦਾ ਨਾ, ਆਪਾਂ ਕਿਸੇ ਬੰਦੇ ਨੂੰ ਕਹਿੰਦੇ ਆ ਤੂੰ ਧੰਨ ਹੈ, ਤੂੰ ਵੱਡਾ ਹੈ, ਤੂੰ ਇਸ ਤਰ੍ਹਾਂ, ਉਹ ਕਈ ਵਾਰੀ ਬੰਦਾ ਕਹਿੰਦਾ ਵੀ ਹਾਂ ਚਾਰ ਬੰਦੇ ਹੈਗੇ ਮੇਰੇ ਨਾਲ, ਮੇਰੀ ਲੋਕ ਗੱਲ ਕਰਦੇ ਆ। ਇਹਦੇ ਨਾਲ ਬੰਦਾ ਕਈ ਵਾਰੀ ਜਿਹਨੂੰ ਆਪਾਂ ਸਿੱਧਾ ਪੰਜਾਬੀ 'ਚ ਕਹਿ ਜਾਂਦੇ ਆ ਵੀ ਫੁੱਲ ਜਾਂਦਾ, ਫੁੱਲਿਆ ਨਹੀਂ ਸਮਾਉਂਦਾ। ਔਰ ਕਿਸੇ ਥਾਂ ਤੇ ਮੰਨ ਲਓ ਨਾ ਜਾਵੇ, ਆਪ ਕਈ ਵਾਰੀ ਵੇਖਦੇ ਹੋ, ਕਈ ਵਾਰੀ ਕੋਈ ਨੇਤਾ, ਮੰਤਰੀ ਤੇ ਆਦਿਕ ਜਿਹੜੇ ਬੰਦੇ ਸਮਝਦੇ ਵੀ ਸਾਡੇ ਕੋਲ ਇੱਕ ਰੁਤਬਾ ਹੈ, ਉਹ ਕਈ ਵਾਰੀ ਤੁਸੀਂ ਵੇਖੋਗੇ ਜਾਂਦੇ ਅੱਗੇ ਪਤਾ ਲੱਗਾ ਜੀ ਭੀੜ ਨਹੀਂ ਹੈਗੀ, ਕੁਰਸੀਆਂ ਖਾਲੀ ਸੀ। ਉਹ ਆਂਦਾ ਕੁਰਸੀਆਂ ਖਾਲੀ, ਭੀੜ ਨਹੀਂ ਹੈਗੀ, ਮੇਰੇ ਤੋਂ ਨਹੀਂ ਬੋਲਿਆ ਜਾਣਾ, ਮੈਂ ਭਾਸ਼ਣ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਵਾਹ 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 ਕਰਨ ਵਾਲੇ ਲੋਕ ਨਹੀਂ ਅੱਗੇ ਬੈਠੇ। ਤੇ ਜੇ ਚਾਰ ਲੋਕ ਜਿੰਦਾਬਾਦ ਕਰਨ ਵਾਲੇ ਬੈਠੇ ਹੋਣ ਤਾਂ ਉਹੀ ਬੰਦਾ ਵੇਖੋ ਕਿਸ ਤਰ੍ਹਾਂ ਬੋਲਦਾ। ਤਾਂ ਐਸੇ ਜਦੋਂ ਸਾਨੂੰ ਅਸੀਂ ਕੋਈ ਵੀ ਹੈ, ਚਾਰ ਲੋਕ ਸਾਡੀ ਸ਼ੋਭਾ ਕਰ ਦਿੰਦੇ ਆ, ਤਾਂ ਅਸੀਂ ਕਹਿੰਦੇ ਹਾਂ ਜੀ ਕਿਆ ਬਾਤ ਹੈ, ਮੇਰੀ ਬੜੀ ਅੱਜ ਇੱਜ਼ਤ ਹੋਈ, ਬੜੀ ਮੇਰੀ ਉਪਮਾ ਹੋਈ, ਸਟੇਜ ਤੋਂ ਬੋਲ ਦਿੱਤਾ ਐਸਾ ਕੁਝ, ਮੇਰਾ ਨਾਮ ਅਨਾਉਂਸ ਕੀਤਾ ਗਿਆ, ਕੁਝ ਹੈ। ਬੰਦਾ ਰੱਖਦਾ ਨਾ, ਅੱਜ ਕੱਲ੍ਹ ਤਾਂ ਧਾਰਮਿਕ ਸਥਾਨਾਂ ਤੇ ਵੀ ਐਸਾ ਹੋ ਗਿਆ ਵੀ ਮੇਰਾ ਨਾਂ ਲਿਆ ਜਾਏ, ਬੋਲਿਆ ਜਾਏ, ਮੈਨੂੰ ਦੱਸਿਆ ਜਾਏ ਮੈਂ ਫਲਾਣਾ ਸਿੰਘ ਹਾਂ, ਫਿਰ ਪਤਾ ਕੀ ਕਹਿਣਗੇ? ਉਹ ਗੁਰੂ ਦੇ ਦਰਬਾਰ ਵਿੱਚ ਹੀ ਝੂਠ ਮਾਰੀ ਜਾਂਦੇ ਆ ਜੀ, ਇਹਨਾਂ ਦਾ ਟਾਈਮ ਬੜਾ ਮੁਸ਼ਕਲ ਨਾਲ ਮਿਲਿਆ ਜੀ, ਇਹ ਬੜਾ ਕੀਮਤੀ ਟਾਈਮ ਹੈ ਜੀ ਇਹਨਾਂ ਦਾ, ਜਿਹਦੇ ਵਿੱਚੋਂ ਟਾਈਮ ਕੱਢ ਕੇ। ਨਹੀਂ ਨਹੀਂ, ਅਸਲ 'ਚ ਗਲਤ ਆ। ਕੀਮਤੀ ਟਾਈਮ ਉਹੀ ਹੈ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਹੈ, ਬਾਕੀ ਤਾਂ ਸਾਰਾ ਵਿਅਰਥ ਹੀ ਗਵਾ ਰਹੇ। ਕੀਮਤੀ ਅਸਲ ਵਿੱਚ ਉਹ ਆ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਬੀਤਿਆ, ਉਹਦੀ ਕੀਮਤ ਪੈਣੀ ਹੈ, ਬਾਕੀ ਤਾਂ ਵਿਅਰਥ ਆ। ਉਹ ਤਾਂ ਕੰਮਾਂ ਕਾਜਾਂ ਵਿੱਚ ਕਰ ਰਹੇ ਆਪਣੇ ਸਰੀਰ ਦੇ ਨਿਰਵਾਹ ਵਾਸਤੇ। ਤਾਂ ਕਰਕੇ ਉਸ ਮਾਲਕ ਦੀ ਅਰਾਧ ਸਾਹਿਬ ਕਹਿੰਦੇ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ। ਜੇ ਉਹਨੂੰ ਸਾਰੇ ਕਹਿਣ ਵੀ ਰੱਬ ਜੀ ਬੜਾ ਮਹਾਨ, ਉਹਨੇ ਕੋਈ ਵੱਡਾ ਨਹੀਂ ਹੋ ਜਾਣਾ। ਤੇ ਜੇ ਉਹਨੂੰ ਕੋਈ ਵੀ ਨਾ ਨਾ ਅਰਾਧੇ, ਕੋਈ ਵੀ ਉਹਨੂੰ ਧੰਨ ਨਾ ਕਹਿਣ ਵਾਲਾ ਹੋਵੇ, ਤੇ ਰੱਬ ਨੇ ਕੋਈ ਛੋਟਾ ਨਹੀਂ ਹੋ ਜਾਣਾ। ਉਹਨੂੰ ਕੋਈ ਫਰਕ ਨਹੀਂ ਪੈਂਦਾ ਬਈ ਕੋਈ ਉਹਦੀ ਉਪਮਾ ਕਰ ਰਿਹਾ ਹੈ, ਕੋਈ ਉਹਦੀ ਆਰਾਧਨਾ, ਉਹਦੀ ਇਬਾਦਤ ਕਰ ਰਿਹਾ ਕਿ ਨਹੀਂ ਕਰ ਰਿਹਾ, ਉਹਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡੇ ਵਰਗੇ ਲੋਕਾਂ ਨੂੰ ਫਰਕ ਪੈਂਦਾ। ਸਾਡੀ ਕੋਈ ਉਸਤਤ ਕਰਦਾ ਹੈ ਤਾਂ ਵੀ ਫਰਕ ਪੈਂਦਾ ਹੈ, ਸਾਡੀ ਕੋਈ ਨਿੰਦਿਆ ਕਰ ਦਿੰਦਾ ਸਾਨੂੰ ਤਾਂ ਵੀ ਫਰਕ ਪੈਂਦਾ ਪੈਂਦਾ। ਕੋਈ ਚਾਰ ਸ਼ਬਦ ਬੰਦਾ ਸਾਨੂੰ ਉਸਤਤ ਦੇ ਕਹਿ ਦਵੇ, ਵਡਿਆਈ ਦੇ ਕਹਿ ਦਵੇ, ਤੇ ਸਾਨੂੰ ਫਰਕ ਪੈਂਦਾ ਇਸ ਚੀਜ਼ ਦੇ ਨਾਲ। ਔਰ ਜੇ ਸਾਡੀ ਕੋਈ ਨਿੰਦਿਆ ਕਰਦਾ ਵੀ ਤੂੰ ਭਾਈ ਤੂੰ ਤੂੰ ਤਾਂ ਕੁਛ ਨਹੀਂ ਹੈ, ਸਾਨੂੰ ਇਸ ਨਾਲ ਵੀ ਫਰਕ ਪੈਂਦਾ। ਮਹਾਰਾਜ ਕਹਿੰਦੇ ਫਿਰ ਅਸੀਂ ਉਸ ਮਾਲਕ ਦਾ ਆਰਾਧਨਾ, ਉਹਨੂੰ ਨਹੀਂ ਲੋੜ ਵੀ ਅਸੀਂ ਰੱਬ ਰੱਬ ਕਰੀਏ, ਕਿਉਂਕਿ ਉਹਦਾ ਕੋਈ ਐਸਾ ਤੇ ਹੈ ਨਹੀਂ ਵੀ ਅਸੀਂ ਨਾ ਕਰਾਂਗੇ ਤੇ ਉਹਦੀ ਕੋਈ ਇਮੇਜ ਡਾਊਨ ਹੋ ਜਾਣੀ ਹੈ ਜਾਂ ਉਹਦਾ ਕੋਈ ਸਟੇਟਸ ਡਾਊਨ ਹੋ ਜਾਣਾ, ਕੁਛ ਵੀ ਨਹੀਂ ਫਰਕ ਪੈਂਦਾ। ਲੇਕਿਨ ਮਨੁੱਖ ਨੂੰ ਪੈਂਦਾ ਹੈ। ਤਾਂ ਕਰਕੇ ਇੱਥੇ ਇੱਕ ਸ਼ਬਦ ਵਰਤਿਆ, ਜੇ ਸਭ ਮਿਲ ਕੇ ਆਖਣ ਪਾਹੇ, ਜੇ ਸਾਰੇ ਮਿਲ ਕੇ ਉਹਦੀ ਵਡਿਆਈ ਕਰਨ, ਉਹਨੂੰ ਕਹਿਣ ਤੂੰ ਵੱਡਾ ਹੈ, ਤੂੰ ਵੱਡਾ ਹੈ, ਉਹ ਤਾਂ ਵੱਡਾ ਹੈ ਹੀ ਹੈ। ਉਹ ਕਿੱਡਾ ਵੱਡਾ ਹੈ ਤੇ ਕਿਹਾ ਨਹੀਂ ਜਾ ਸਕਦਾ। ਔਰ ਨਾਲ ਇੱਕ ਬਚਨ ਕਹਿੰਦੇ ਆ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹਨੇ ਇਸ ਚੀਜ਼ ਨਾਲ ਵੱਧ ਜਾਣਾ ਬਈ ਉਹਨੂੰ ਬੜੇ ਲੋਕ ਜੀ ਅੱਜ ਕੱਲ੍ਹ ਉਹਦਾ ਨਾਮ ਜਪ ਰਿਹਾ, ਰੱਬ ਵੱਡਾ। ਫਿਰ ਆਖਿਆ ਜੀ ਅਸੀਂ ਕਰਦੇ ਕਿਉਂ ਆ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਬਚਨ ਵਰਤਿਆ, ਕਹਿੰਦੇ ਦਾਤਾ ਉਦਾਹਰਨ ਵੇਖੋ ਕੈਸੀ ਦਿੱਤੀ, ਕਹਿੰਦੇ ਜਿਵੇਂ ਇੱਕ ਕੂਕਰ ਆ ਨਾ ਕੁੱਤਾ, ਉਹ ਕਿਸੇ ਭੁਲੇਖੇ ਨਾਲ ਜਾਂ ਕਿਤੇ ਭਟਕਦਾ ਦੂਸਰੀ ਗਲੀ 'ਚ ਆ ਗਿਆ ਬੇਗਾਨੀ 'ਚ, ਉੱਥੇ ਉਹਨੂੰ ਕੋਈ ਪੰਜ ਦਸ ਕੁੱਤਿਆਂ ਨੇ ਰਲ ਕੇ ਘੇਰ ਲਿਆ, ਉਹਦੇ ਦੁਆਲੇ ਹੋ ਗਏ।
ਹੁਣ ਉਹਨੂੰ ਵਿਚਾਰੇ ਨੂੰ ਇਹ ਤਾਂ ਪਤਾ ਵੀ ਮੈਂ ਇਕੱਲਾ ਇਹਨਾਂ ਦਸਾਂ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ, ਪਰ ਤੁਸੀਂ ਉਹ ਫਿਰ ਵੀ ਵੇਖੋ ਜਦੋਂ ਨੇੜੇ ਹੁੰਦੇ ਨਾ ਤਾਂ ਇੱਕਦਮ ਉਹਨਾਂ ਨੂੰ ਕਚੀ ਚੀਚੀ ਲੈ ਕੇ ਪੈਂਦਾ ਬਹੂ ਕਰਕੇ ਤੇ ਉਹ ਸਾਰੇ ਪਿਛਾਂਹ ਹੋ ਜਾਂਦੇ ਇੱਕਦਮ। ਫਿਰ ਨੇੜੇ ਹੁੰਦੇ ਉਹ ਫਿਰ ਬੋਲਦਾ, ਫਿਰ ਪਿਛਾਂਹ ਹੋ ਜਾਂਦੇ। ਹੁਣ ਉਹ ਭੌਂਕਦਾ, ਸਿਰਫ ਉਹਨੂੰ ਪਤਾ ਹੈ ਮੁਕਾਬਲਾ ਨਹੀਂ ਕੀਤਾ ਜਾ ਸਕਦਾ, ਉਹਨੂੰ ਪਤਾ ਵੀ ਜਿੰਨਾ ਚਿਰ ਭੌਂਕਦਾ ਉਨਾ ਚਿਰ ਹੀ ਇਹਨਾਂ ਤੋਂ ਬਚਿਆ, ਜਦੋਂ ਮੈਂ ਅੱਗੋਂ ਨਾ ਭੌਂਕਿਆ ਇਹਨਾਂ ਨੇ ਮੈਨੂੰ ਹੁਣੇ ਪਾੜ ਦੇਣਾ। ਕਹਿੰਦੇ ਮਹਾਰਾਜ ਅਸੀਂ ਵੀ ਇਸ ਸੰਸਾਰ ਵਿੱਚ ਵਿਕਾਰਾਂ ਰੂਪੀ ਕੁੱਤਿਆਂ ਦੇ ਵਿੱਚ ਘਿਰੇ ਹੋਏ ਹਾਂ, ਤੇਰਾ ਨਾਮ ਜਪਦੇ ਹਾਂ, ਸਾਡੇ ਤੋਂ ਦੂਰ ਰਹਿੰਦੇ, ਜਿੱਦਣ ਤੇਰੀ ਆਰਾਧਨਾ ਤੇਰਾ ਨਾਮ ਰਸਨਾ ਤੋਂ ਨਹੀਂ ਨਿਕਲਦਾ ਉਦਣ ਹੀ ਬੰਦੇ ਦੇ ਜੀਵਨ ਨੂੰ ਚੀਰ ਕੇ ਸੁੱਟ ਦਿੰਦੇ, ਵਿਕਾਰ ਖਾ ਜਾਣਗੇ ਤੇਰੇ ਜੀਵਨ ਨੂੰ। ਮਹਾਰਾਜ ਕਹਿੰਦੇ ਆਰਾਧਨਾ ਕਰ, ਉਹਦੀ ਇਬਾਦਤ ਕਰ, ਉਹਦੀ ਬੰਦਗੀ ਕਰ, ਉਸ ਮਾਲਕ ਦੀ ਇਬਾਦਤ ਵਿੱਚ ਜੁੜ ਤਾਂ ਕਿ ਤੇਰਾ ਜੀਵਨ ਉਹਦੇ ਦਰ ਤੇ ਕਬੂਲ ਪੈ ਜਾਏ। ਇਹ ਸ਼ਬਦ ਦਾ ਦੂਸਰਾ ਪਦਾ ਇੱਥੋਂ ਤੱਕ ਇਸ ਭਾਗ ਦੇ ਵਿੱਚ ਆਪਾਂ ਸਾਂਝਾ ਕੀਤਾ ਹੈ। ਰਹਿੰਦੇ ਦੋ ਪਦੇ ਅਗਲੇ ਭਾਗ ਦੇ ਵਿੱਚ ਆਪਾਂ ਇਸ ਸ਼ਬਦ ਦੇ ਸਾਂਝੇ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।